ਸ਼ਬਦ ਦੇ ਨਾਲ ਹੀ ਸਾਡੀ ਸੁਰਤ ਜੇ ਜੁੜ ਗਈ ਨਾ, ਤੇ ਅਸੀਂ ਉਸ ਸ਼ਬਦ ਦੇ ਨਾਲ ਜੁੜ ਕੇ ਆਪਣਾ ਜੀਵਨ ਸਵਾਰ ਲਵਾਂਗੇ, ਆਪਣੇ ਜੀਵਨ ਵਿੱਚ ਲਾਹਾ ਖੱਟ ਲਵਾਂਗੇ। ਇਹਾਂ ਖਾਟ ਚਲੋ ਹਰ ਲਾਹਾ, ਅਸੀਂ ਲਾਹਾ ਖੱਟ ਕੇ ਚਲੇ ਜਾਣਗੇ। ਪਰ ਜੇ ਅਸੀਂ ਮੂਰਤੀਆਂ ਨੂੰ ਮੱਥਾ ਟੇਕ ਲਿਆ ਨਾ, ਜੇ ਅਸੀਂ ਉਹਨਾਂ ਨੂੰ ਗੁੰਮਰਾਹ ਕਰਨ ਵਾਲੇ ਦੇ ਅੱਗੇ ਮੱਥਾ ਟੇਕ ਲਿਆ ਨਾ, ਜੇ ਅਸੀਂ ਉਹਨਾਂ ਧਾਰਮਿਕ ਸਥਾਨਾਂ ਤੇ ਜਾ ਕੇ ਜਿਹੜੇ ਅੱਜ ਬਾਬੇ ਬਣੇ ਬੈਠੇ ਨੇ, ਜਿਨ੍ਹਾਂ ਦੇ ਸਰੀਰ ਕੁੰਟਲਾਂ ਕੁੰਟਲਾਂ ਦੇ ਨੇ, ਅਸੀਂ ਉਹਨਾਂ ਨੂੰ ਮੱਥਾ ਟੇਕੀ ਜਾਂਦੇ ਨੇ, ਤੇ ਯਾਦ ਰੱਖਿਓ, ਸਿੱਖ ਹੋ ਕੇ ਵੀ ਤੂੰ ਸ਼ਬਦ ਨੂੰ ਗੁਰੂ ਨਹੀਂ ਮੰਨਿਆ। ਤੂੰ ਗੁਰੂ ਉਹਨੂੰ ਮੰਨਿਆ ਜਿਹਦੀ ਅੰਦਰ ਜੋਤ ਰੱਬ ਦੀ ਵੀ ਤੇਰੇ ਅੰਦਰ ਉਹੀ ਹੈ ਤੇ ਉਸ ਬਾਬੇ ਦੇ ਅੰਦਰ ਵੀ ਉਹੀ ਜੋਤ ਹੈ।
ਬੇਨਤੀ ਨਿਮਾਣਿਆਂ ਦੀ ਸੁਣੋ ਪਾਤਸ਼ਾਹ, ਭਲਾ ਕਰੋ ਦਾਸਾਂ ਦਾ। ਕੌਮ ਦੀ ਚੜ੍ਹਤ ਵਾਲੀ ਗੱਲ ਕਰੀਏ, ਪਤਾ ਨਹੀਂ ਸੁਆਸਾਂ ਦਾ।